ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਜਿਹੜੇ ਬਾਈ ਜੀ ਹੈਂਡੀਕੈਪਟ ਦੇਖ ਰਹੇ ਹੋ, ਪਹਿਲਾਂ ਤਾਂ ਇਹਨਾਂ ਬਾਰੇ ਆਪਾਂ ਜਿਹੜੀ ਸਾਰੀ ਗੱਲਬਾਤ ਕਰਨੀ ਆ। ਇਹ ਗੱਲਬਾਤ ਕਰਨ ਤੋਂ ਪਹਿਲਾਂ ਇੱਕ ਗੱਲ ਕਹਿ ਦਿੰਦੇ ਬਾਈ, ਇਹ ਜਿਹੜੀ ਵੱਧ ਤੋਂ ਵੱਧ ਵੀਡੀਓ ਹੈ ਜਿਹੜੀ ਸ਼ੇਅਰ ਜ਼ਰੂਰ ਕਰੋ ਬਸ, ਕਿਉਂਕਿ ਗੱਲਬਾਤ ਆਪਾਂ ਬਾਅਦ ਚ ਕਰਨੀ, ਸ਼ੇਅਰ ਕਰਨ ਵਾਲਾ ਪਹਿਲਾਂ ਆਪਾਂ ਫਰਜ਼ ਨਿਭਾਉਣਾਗਾ। ਇਹ ਬਾਈ ਹੈਂਡੀਕੈਪਟ ਆ, ਇਹਨਾਂ ਦਾ ਪਿੰਡ ਹੈਗਾ ਖੁਖਰਾਣਾ, ਜਿਹੜਾ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ ਵਾ, ਤੇ ਆਹ ਸਾਹਮਣੇ ਹੈਗਾ ਟੂਲ, ਇਹ ਜਿਹੜਾ ਦਾਰਾਪੁਰ ਦੇ ਵਿੱਚ ਪੈ ਜਾਂਦਾ ਵਾ। ਠੀਕ ਹੈ ਜੀ। ਤੇ ਸਮਝ ਲਓ ਖਖਰਾਣਾ, ਮਹੇਸ਼ਰੀ ਤੇ ਦਾਰਾਪੁਰ, ਇਹਨੂੰ ਤਿੰਨ ਪਿੰਡ ਟੂਲ ਦੇ ਨੇੜੇ ਪੈ ਜਾਂਦੇ ਆ। ਇਹ ਇੱਥੇ ਬਾਈ ਜਿਹੜਾ ਮਰੂੰਡਿਆਂ ਦਾ, ਆਹ ਮਰੂੰਡੇ ਵੇਚ ਕੇ ਆਪਦਾ ਗੁਜ਼ਾਰਾ ਕਰਦਾ ਵਾ। ਤੇ ਬਾਈ ਦੇ ਦੋ ਧੀਆਂ ਮੁਟਿਆਰ ਆ, ਨਾ ਬਾਈ ਦੇ ਮੁੰਡਾ ਹੈਗਾ ਤੇ ਵਾਈਫ ਆ ਬਾਈ ਦੀ। ਬਾਈ ਉਹ ਤਾਂ ਹੈਂਡੀਕੈਪਟ ਉਹ ਤਾਂ ਸਹੀ ਆ?
ਹਾਂਜੀ ਹਾਂਜੀ, ਹੈਂਡੀਕੈਪ।
ਉਹ ਵੀ- ਬਾਈ ਦੀ ਜਿਹੜੀ ਵਾਈਫ ਆ ਉਹ ਵੀ ਹੈਂਡੀਕੈਪਟ ਆ, ਦੋਨੇ ਜੀ ਹੈਂਡੀਕੈਪਟ ਆ।
ਹਾਂਜੀ।
ਤੇ ਕੁੜੀਆਂ ਠੀਕ ਆ ਨਾ?
ਹਾਂਜੀ ਹਾਂਜੀ।
ਹਾਂ, ਕੁੜੀਆਂ ਠੀਕ ਆ। ਤੇ ਬਾਕੀ ਨਾ ਪ- ਪਤਾ ਕੀ ਗੱਲ ਆ, ਬਾਈ ਨੇ ਨਾ ਮੰਗ ਕੀਤੀ ਸੀ ਕਿ ਬਈ ਮੈਨੂੰ ਅਹ, ਸਕੂਟਰੀ ਜਿਹੜੀ ਹੁੰਦੀ ਹੈ ਬੈਟਰੀ ਵਾਲੀ ਉਹ ਦਵਾਈ ਜਾਵੇ। ਉਹ ਵੀ ਬਾਈ ਹੋਣਾ ਨਾ ਇਹਨਾਂ ਟੂਲ ਤੇ, ਇਹ ਬਾਈ ਸਾਰੇ ਜਿਹੜੇ ਟੂਲ ਤੇ ਲੱਗੇ ਹੋਏ ਆ, ਤੇ ਇਹਨਾਂ ਨੂੰ ਬਾਈ ਕਹਿੰਦਾ ਸੀ ਕਿ ਬਈ ਮੈਨੂੰ ਬਈ ਸਕੂਟਰੀ ਦੀ Help ਕਰੋ ਯਾਰ, ਜਾਂ ਕਿਸੇ ਨੂੰ ਕਹਿ ਕਵਾ ਕੇ। ਬਾਈ ਨੇ ਬਹੁਤ ਜਾਣਿਆਂ ਨੂੰ ਕਿਹਾ ਤੇ ਪਰ ਕਿਸੇ ਨੇ ਬਾਈ ਦੀ ਜਿਹੜੀ ਸਾਰ ਨਹੀਂ ਲਈ। ਤੇ ਅੱਜ ਆ ਵੀਰ ਮੇਰੇ ਜਗਜੀਤ, ਮੇਰਾ ਕਲਾਸ ਫੈਲੋ ਹੀ ਮੁੰਡਾ, ਇਹਨੇ ਮੈਨੂੰ ਫੋਨ ਲਾਇਆ, ਮੈਨੂੰ ਕਹਿੰਦਾ ਬਾਈ ਆਪਾਂ ਨਾ ਬਾਈ ਦੀ Help ਕਰਨੀ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਆਪਾਂ ਵੀਡੀਓ ਪਾ ਦਾਂਗੇ ਬਾਈ ਦੀ, ਹਨਾ। ਬਹੁਤ ਮਦਦਗਾਰ ਹੈਗੇ ਆ, ਬਹੁਤ ਤਾਂਹ ਤੋਂ ਤਾਂਹ ਪਏ ਲੋਕ, ਤੇ ਆਪਾਂ ਨੂੰ ਤਾਂ ਕੱਲੀ ਸਕੂਟਰੀ ਦੀ ਚਾਹੀਦੀ ਆ ਲੋੜ, ਹਨਾ, ਕਿਉਂਕਿ ਬਾਈ ਨੂੰ ਨਾ ਜਿਹੜਾ ਮਰੂੰਡਾ ਲਿਆਉਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਇਹ ਬਾਈ ਹੁਣਾਂ ਨੂੰ ਕਹਿੰਦਾ ਬਈ ਮੈਨੂੰ ਲਿਆ ਕੇ ਦਿਓ, ਹਨਾ। ਇਹੀ ਗੱਲ ਆ ਨਾ ਬਾਈ?
ਹਾਂਜੀ ਹਾਂਜੀ।
ਕਿਤੇ ਕਿਤੇ ਇਹ ਕਿਤੇ ਇਹਨਾਂ ਦਾ ਟਾਈਮ ਨਹੀਂ ਲੱਗਦਾ ਜਾਂ ਕੋਈ ਕਦੇ ਆਇਆ ਨਹੀਂ ਹੁੰਦਾਗਾ, ਤੇ ਇਹ ਬਾਈ ਨੂੰ ਜਿਹੜੀ ਬਹੁਤ ਦਿੱਕਤ ਆਉਂਦੀ। ਬਾਕੀ ਬਾਈ ਹੁਣ ਦੱਸ ਹੀ ਦੇਣਗੇ। ਬਾਈ ਦੱਸਿਓ ਬਾਈ ਕੀ ਹਿਸਾਬ ਕਿਤਾਬ
ਹਾਂਜੀ, ਬਾਕੀ ਵੀਰੇ ਸਾਰਾ ਸਾਰਾ ਦਿਨ ਦੋ ਦੋ ਵਜੇ ਢਾਈ ਵਜੇ ਤੱਕ ਉਡੀਕਦਾ ਰਹਿੰਦਾ।
ਤੁਹਾਨੂੰ ਉਡੀਕਦਾ ਹਨਾ?
ਹਾਂ ਵੀ ਅਸੀਂ ਮਰੂੰਡਾ ਲਿਆ ਕੇ ਦੇਵਾਂਗੇ ਤੇ ਫੇਰ ਇਹ ਵੇਚੂ।
ਠੀਕ ਆ।
ਇਹਦਾ ਖਰਚਾ ਵੀ ਸਾਰਾ ਇਹਦੇ ਤੇ ਹੀ ਚੱਲਦਾ, ਕੋਈ ਹੋਰ ਹੋਰ ਕੋਈ ਦਾ ਰੁਜ਼ਗਾਰ ਵੀ ਹੈ ਨਹੀਂ।
ਕਹਿਣ ਦਾ ਭਾਵ ਬਾਈ ਬਾਈ ਹੋਣਾ ਦੇ ਸਿਰ ਤੇ ਹੀ ਆ, ਜੇ ਤਾਂ ਬਾਈ ਹੋਣਾ ਚੋਂ ਕੋਈ ਮਰੂੰਡਾ ਲਿਆ ਦਿੰਦਾ ਤਾਂ ਬਾਈ ਦਾ ਜਿਹੜਾ ਧੰਦਾ ਚੱਲੀ ਜਾਂਦਾ ਵਾ, ਤੇ ਨਹੀਂ ਤਾਂ ਬੈਠਾ ਰਹਿੰਦਾ ਵਿਚਾਰਾ। ਤੇ ਇੱਕ ਇਹਦਾ ਮਤਲਬ ਇਹ ਆ ਬਾਈ, ਉਹ ਜੇ ਸਕੂਟਰੀ ਮਿਲ ਜੂਗੀ, ਉਹ ਕਿੰਨੇ ਕੁ ਦੀ ਹੁੰਦੀ ਬਈ? ਦਸ ਬਾਰਾਂ ਹਜ਼ਾਰ ਦੀ ਹੋਊਗੀ?
ਉਹ ਮੇਰੇ ਹਿਸਾਬ ਨਾਲ ਆਊਗੀ ਪੱਚੀ ਤੀਹ ਦੇ ਨੇੜੇ ਤੇੜੇ।
ਹਾਂ, ਚੱਲ ਪੱਚੀ ਤੀਹ ਦੀ ਹੋਊਗੀ। ਤੇ ਉਹ ਬਾਈ ਕਹਿੰਦਾ ਵੀ ਜੇ ਮੈਨੂੰ ਉਹ ਸਕੂਟਰੀ ਮਿਲ ਜੇ ਤਾਂ ਜਿਹੜਾ ਮੈਂ ਆਪਦਾ ਕੰਮ ਕਾਰ ਆ ਜਿਹੜਾ ਮੈਂ ਆਪ ਲਿਆਵਾਂ, ਮੈਂ ਟਾਈਮ ਸਿਰ ਜਾਵਾਂ, ਮਰੂੰਡੇ ਜਿੱਥੋਂ ਮਿਲਦੇ ਆ ਉੱਥੋਂ ਮੈਂ ਲਿਆ ਕੇ ਤੇ ਆਪਦਾ ਜਿਹੜਾ ਇੱਥੇ ਟੂਲ ਤੇ ਬਾਈ ਇਹ ਮਰੂੰਡੇ ਵੇਚਦਾ, ਤੇ ਬਈ ਇਹ ਜਿਹੜਾ ਮੰਨ ਲਾ ਕਿ ਮੈਂ ਆਪਦਾ ਕੰਮ ਕਰਾਂ ਤੇ ਨਾ ਇਹਨਾਂ ਦੇ ਸਿਰ ਤੇ ਨਾ ਬੈਠਾ ਰਹੇ।
ਇਹਨੂੰ ਮਰੂੰਡਾ ਉੱਥੋਂ ਲਿਆਉਣਾ ਇਹਨੂੰ ਸੌਖਾ ਆ ਜੇ ਜਾਂ ਕਿਸੇ ਦੀ ਉਡੀਕ ਨਾ ਕਰਨੀ ਪਵੇ।
ਹਾਂ, ਕਿੱਥੋਂ ਲੈ ਕੇ ਆਉਣਾ ਬਾਈ ਜੀ?
ਹਾਂਜੀ, ਮੈਂ ਮੋਗੇ ਜੀ, ਮੈਂ ਡਗਰੂ ਵੀ ਕਈ ਵਾਰੀ ਲੈ ਆਈਦਾ,
ਡਗਰੂ ਮੋਗੇ ਕਈ ਵਾਰੀ ਡਗਰੂ
ਅੱਛਾ ਹਾਂ,
ਮੋਗੇ ਵੀ ਲਿਆਓ।
ਮਿਲ ਜਾ।
ਕਿਉਂਕਿ ਡਗਰੂ ਕੋਲ ਹੁਣ ਤਾਂ ਨਵਾਂ ਬਣ ਗਿਆ, ਉੱਥੇ ਵੀ ਕ- ਕਈ ਬਜ਼ੁਰਗ ਜਿਹੜੇ ਮਰੂੰਡਾ ਵੇਚਦੇ ਆ ਹਨਾ, ਤੇ ਉੱਥੋਂ ਬਾਈ ਕਈ ਵਾਰ ਲੈ ਆਉਂਦਾ। ਤੇ ਡਗਰੂ ਵੀ ਇੱਥੋਂ ਪੈ ਜਾਂਦਾ ਮੇਰੇ ਹਿਸਾਬ ਨਾਲ ਸੱਤ ਅੱਠ ਕਿਲੋਮੀਟਰ ਨਾ ਪੈ ਜਾਂਦਾ ਬਾਈ?
ਦਸ ਕੁ ਹੋਊਗਾ ਲਾ ਲਓ।
ਹਾਂਜੀ। ਹਾਂ, ਦਸ ਕੁ ਕਿਲੋਮੀਟਰ ਡਗਰੂ ਪੈ ਜਾਂਦਾ। ਤੇ ਬਾਈ ਤੁਸੀਂ ਆਹ ਦੇਖ ਲਓ, ਜੇ ਬਾਈ ਆਪ ਵੀ ਜਾਊਗਾ, ਕਦੋਂ ਗਿਆ ਤੇ ਕਦੋਂ ਇਹ ਆਇਆ, ਤੇ ਜੇ ਹੁਣ ਮ- ਇਹ ਵੀਰ ਨਹੀਂ ਹੁੰਦੇ ਤਾਂ ਬਾਈ ਦਾ ਬਹੁਤ ਔਖਾ ਹੋ ਜਾਂਦਾ। ਚੱਲ ਇਹ ਵੀ ਹੁਣ ਇਹ ਨਹੀਂ ਵੀ ਪੱਕਾ ਵੀ ਇਹ ਜਾਂਦੇ ਰਹਿੰਦੇ ਮੋਗੇ ਨੂੰ, ਜਦੋਂ ਇਹਨਾਂ ਦਾ ਵੀ ਟ- ਹਾਂ ਜੇ ਗੇੜਾ ਆਊਗਾ ਤਾਂ ਇਹ ਜਾਣਗੇ ਤਾਂ ਕੰਮ
ਐਂ ਵੀ ਕਿਤੇ ਗੇੜਾ ਆਵੇ ਆਉਂਦਾ ਤਾਂ।
ਕੱਲ ਇਹਨਾਂ ਨੂੰ ਅਸੀਂ ਲਿਆ ਕੇ ਦਿੱਤਾ
ਚੱਲੂਗਾ।
ਹਾਂ, ਤੇ ਆਪਾਂ ਇਹੀ ਆਣੇ ਬਾਈ ਬਾਈ ਦੀ ਨਾ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਇਹਨੂੰ ਜੇ ਆਪਾਂ ਨਾ ਰਲ ਮਿਲ ਕੇ ਬਾਈ ਨੂੰ ਸਕੂਟਰੀ ਜ਼ਰੂਰ ਲੈ ਕੇ ਦਈਏ, ਕਿਉਂਕਿ ਮੇਰਾ ਤਾਂ ਇਹ ਫਰਜ਼ ਬਣਦਾ ਜੀ ਵੀ ਪੋਸਟ ਪਾ ਦਈਏ ਨਾ ਬਾਈ ਦੀ, ਤੇ ਮਦਦਗਾਰ ਬਹੁਤ ਆ। ਤੇ ਸ਼ੇਅਰ ਜ਼ਰੂਰ ਕਰੋ ਬਾਈ ਜੀ ਬਾਈ ਦੀ ਵੀਡੀਓ ਨੂੰ। ਤੇ ਇੱਕ ਬਾਈ ਹੋਰ ਤੁਸੀਂ ਕੀ ਕਹਿੰਦੇ ਸੀ ਕਿ ਕਣਕ ਕੀ?
ਹਾਂਜੀ, ਮੇਰੀ ਕਣਕ ਵੀ ਡਿਪੂ ਦੀ ਪੰਜ ਛੇ ਸਾਲ ਹੋ ਗਏ ਬੰਦ ਕਰਤੀ ਸਰਕਾਰ ਨੇ।
ਇੱਕ ਬਈ ਸਰਕਾਰ ਨੇ ਨਾ ਜਿਹੜੀ ਬਾਈ ਨੂੰ ਆਪਾਂ ਕਣਕ ਪੰਦਰਾਂ ਕੁ ਕਿਲੋ ਮਿਲਦੀ ਹੁਣ ਤਾਂ ਫ੍ਰੀ ਵਾਲੀ, ਤੇ ਉਹ ਵੀ ਜਿਹੜੀ ਬਾਈ ਦੀ ਜਿਹੜਾ ਉਹ ਬੰਦ ਕੀਤੀ ਹੋਈ ਆ ਬਈ ਜਿੱਥੇ ਹੁਣ ਕਿੱਲ।
ਮੈਂ ਡੇਲੀ ਪੈਂਤੀ ਰੁਪਏ ਕਿਲੋ ਆਟਾ ਲੈ ਕੇ ਆਉਣਾ ਕਿਲੋ ਆਟਾ।
ਹਾਂ, ਅੱਛਾ, ਪੈਂਤੀ ਰੁਪਏ, ਉਹ ਤਾਂ ਪਤਾ ਹੀ ਬਾਈ ਪੈਂਤੀ ਰੁਪਏ ਆਟਾ ਮਿਲਦਾ, ਕਣਕ ਬਹੁਤ ਮਹਿੰਗੀ ਹੋਈ ਪਈ ਆ, ਚੱਕੀਆਂ ਤੇ ਪੈਂਤੀ, ਤੀਹ, ਤੇਤੀ, ਚੌਂਤੀ, ਪੈਂਤੀ ਇੰਨਾ ਦਿੰਦੇ ਹਨਾ। ਤੇ ਇੱਥੇ ਜਿਨ੍ਹਾਂ ਕੋਲੇ ਪੈਲੀ ਪੱਠੇ ਆ ਉਹਨਾਂ ਨੂੰ ਤਾਂ ਬਾਈ ਕਣਕਾਂ ਮਿਲੀ ਜਾਂਦੀਆਂ। ਹੁਣ ਆਹ ਵੇਲੋ, ਆਹ ਵੇਲੋ ਬਾਈ ਦੀ ਆ ਸ਼ਰਟ ਵੇਖੋ ਪਾਟੀ ਆ, ਦੇਖ ਲਓ ਹੈਂ, ਤੇ ਬਈ ਬੁਰਾ ਹਾਲ ਆ ਬਾਈ ਦਾ। ਤੇ ਆਪਾਂ ਤਾਂ ਇਹ ਆਣੇ ਬਾਈ ਵੱਧ ਤੋਂ ਵੱਧ ਵੀਡੀਓ ਨੂੰ ਜਰੂਰ ਸ਼ੇਅਰ ਕਰੋ, ਬਾਈ ਦੀ ਮਦਦ ਹੋਵੇ, ਕਿਉਂਕਿ ਬੂੰਦ ਬੂੰਦ ਨਾਲ ਕਹਿੰਦੇ ਸਾਗਰ ਭਰ ਜਾਂਦਾ ਹਨਾ। ਤੇ ਆਪਾਂ ਇਹ ਨਹੀਂ ਆਂਦੇ ਵੀ ਦਸ ਦਸ ਰੁਪਏ ਬਾਈ ਨੂੰ ਆਪਾਂ ਨਾ ਅਕਾਊਂਟ ਪਾਉਣਾ, ਨਾ ਆਪਾਂ ਫੋਨ ਨੰਬਰ, ਬਾਈ ਦਾ ਫੋਨ ਨੰਬਰ ਦੇ ਦਿੰਦੇ ਹਨਾ। ਤੇ ਹਾਂ, ਬਾਈ ਕੋਲੇ ਫੋਨ ਵੀ ਹੈ ਨਹੀਂ ਕੋਈ, ਮੈਂ ਆਪਦਾ ਅਕਾਊਂਟ ਨਹੀਂ ਦੇਣਾ, ਕੋਈ ਇਹਨਾਂ ਬਾਈਆਂ ਦਾ ਨਹੀਂ ਦੇਣਾ, ਸਿੱਧਾ ਆ ਕੇ ਬਾਈ ਦੀ ਸੇਵਾ ਕਰੋ ਬਾਈ ਜੀ, ਕਿਉਂਕਿ ਕੱਲ ਨੂੰ ਬਾਈ ਬਲੇਮ ਲੱਗਦੇ ਹਨਾ।
ਨਹੀਂ, ਇੱਥੇ ਹੀ ਹੁੰਦਾ, ਇਹਦੇ ਕੋਲ ਮੋਬਾਈਲ ਵੀ ਹੈ ਨਹੀਂ। ਇੱਥੇ ਮਿਲ ਲਵੇ ਜਿਹੜਾ।
ਤੇ ਆਪਾਂ ਨਹੀਂ ਆਉਂਦੇ ਬਈ ਸਾਡੀ ਸੇਵਾ, ਅਸੀਂ ਨਹੀਂ ਆਪਦੇ ਅਕਾਊਂਟ 'ਚ ਕਰਾਉਣਾ, ਪ੍ਰਮਾਤਮਾ ਨੇ ਦਿੱਤਾ ਬਹੁਤ ਕੁਛ।
ਬਿਲਕੁਲ।
ਆਪਾਂ ਇਹ ਆਣੇ ਆ ਬਈ ਬਾਈ ਦੀ ਹੈਲਪ ਕੀਤੀ ਜਾਵੇ, ਬਸ ਬਾਈ ਨੂੰ ਜਿਹੜੀ ਉਹ ਆਪਣੀ ਰੇਹੜੀ ਆ ਬੈਟਰੀ ਵਾਲੀ ਉਹ ਮਿਲ ਜੇ ਨਾ, ਤੇ ਆਪ ਜਿਹੜਾ ਆਪਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਜੇ ਆਪਾਂ ਨੂੰ ਬਾਈ ਦੀ ਹੈਲਪ ਹੋ ਜਾਂਦੀ ਆ, ਆਪਾਂ ਉਦੋਂ ਬਾਅਦ ਵੀ ਜਿਹੜੀ ਬਾਈ ਦੀ ਜਿਹੜੀ ਆ ਸਕੂਟਰੀ ਨਵੀਂ ਆਈ ਦੀ ਆਪਾਂ ਉਹ ਵੀ ਵੀਡੀਓ ਪਾਵਾਂਗੇ। ਤੇ ਵੱਧ ਤੋਂ ਵੱਧ ਬਾਈ ਜੀ ਹੱਥ ਜੋੜ ਕੇ ਫੇਰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।